ਬਈ ਅ, ਚੋਰੀ ਹੋਈ ਹੈ ਦੁਕਾਨ ਦੇ ਉੱਤੇ, ਸੁਨਿਆਰੇ ਦੀ ਦੁਕਾਨ ਹੈ। ਲਗਭਗ ਕਰੀਬ ਰਾਤ ਦੇ ਢਾਈ ਵਜੇ ਸੀਗੇ, ਮਤਲਬ ਅੰਦਰੋਂ ਕਾਫੀ ਸਮਾਨ ਲੈ ਗਏ ਤੇ ਕਾਫੀ ਨੁਕਸਾਨ ਹੋ ਗਿਆ। ਤੇ ਦੂਸਰਾ ਇਹ ਹੈ ਕਿ ਚੋਰਾਂ ਦੇ ਹੌਸਲੇ ਬੁਲੰਦ ਹੈ ਇਸ ਵੇਲੇ ਬਿਲਕੁਲ। ਕੋਈ ਕਿਸੇ ਬੰਨੇ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਤੁਹਾਨੂੰ ਵੀ ਲੱਗਦਾ ਤੁਹਾਨੂੰ ਵੀ ਲੱਗਦਾ ਹੋਊਗਾ ਵੀ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਹੈ ਇਸ ਵੇਲੇ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਸਾਰਾ ਕੁਝ ਕੀਤਾ ਜਾ ਰਿਹਾ ਹੈ।
ਬੀਤੇ ਦਿਨਾਂ ਦੇ ਗੁਰਦੁਆਰਾ ਸਾਹਿਬ ਕੀ ਚੋਰੀ ਹੋਈ ਹੈ?
ਹਾਂਜੀ, ਉਹ ਮੱਲੀਆਂ ਨੇ ਗੁਰਦੁਆਰੇ ਸਾਹਿਬ ਵੀ ਚੋਰੀ ਹੋਈ ਹੈ ਜੀ। ਉੱਥੋਂ ਵੀ ਕਾਫੀ।
ਸੁਣਨ ਚ ਆਇਆ ਕਿ ਚੋਰਾਂ ਨੇ ਰਾਤ ਨੂੰ ਫਾਇਰ ਵੀ ਕੀਤੇ?
ਹਾਂਜੀ, ਛੇ ਸੱਤ ਫਾਇਰ ਕੀਤੇ ਆ ਜੀ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਸਮਾਨ ਨੂੰ ਲੱਭਾ ਮਤਲਬ ਲੱਭ ਕੇ ਦਿੱਤਾ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਨਿਸ਼ਾਂਤ ਅਰੋੜਾ ਜੀ, ਦੁਕਾਨ ਦਾ ਨਾਮ ਬੀ ਐਸ ਐਮ ਜੁਐਲਰ ਹੈ ਜੀ।
ਫਿਰ ਕੀ ਗੱਲ ਹੋਈ ਹੈ?
ਕਰੀਬ ਰਾਤੀ ਢਾਈ ਵਜੇ ਸਾਨੂੰ ਗੁਆਂਢੀਆਂ ਵੱਲੋਂ ਫੋਨ ਕੀਤਾ ਗਿਆ ਵੀ ਤੁਹਾਡੀ ਦੁਕਾਨ ਤੇ ਤਾਲੇ ਤੋੜ ਕੇ ਚੋਰੀ ਹੋ ਗਈ ਆ। ਤੇ ਉਸ ਤੋਂ ਫੋਨ ਕਰਨ ਤੋਂ ਦਸ ਕੁ ਮਿੰਟ ਬਾਅਦ ਮੈਂ ਦੁਕਾਨ ਤੇ ਆ ਕੇ ਦੇਖਿਆ ਆਪਣੀ ਤੇ ਤੇ ਤਾਲੇ ਟੁੱਟੇ ਸੀਗੇ, ਸ਼ੀਸ਼ਾ ਤੋੜ ਕੇ ਜਿਹੜੇ ਚੋਰ ਆ ਉਹ ਅੰਦਰ ਵੜੇ ਆ ਤੇ ਕਾਫੀ ਜਿਹੜਾ ਨੁਕਸਾਨ ਕਰਕੇ ਗਏ।
ਕਿੰਨਾ ਕੁ ਨੁਕਸਾਨ ਹੋਇਆ?
ਕਰੀਬ ਦੋ ਕਿਲੋ ਦੇ ਕਰੀਬ ਚਾਂਦੀ ਹੈ ਜੀ, ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਜਿਹੜਾ ਨਗਦ ਆ ਉਹ ਵੀ ਗੱਲੇ ਨੂੰ ਤੋੜ ਕੇ ਉਹ ਕੱਢ ਲਿੱਤਾ ਗਿਆ ਤੇ ਬਹੁਤ ਨੁਕਸਾਨ ਕਰ ਗਏ।
ਮੌਕੇ ਤੇ ਚੌਂਕੀਦਾਰ ਹੈਗਾ ਸੀ ਚੌਂਕ?
ਮੌਕੇ ਤੇ ਚੌਂਕੀਦਾਰ ਵੀ ਸੀ, ਚੌਂਕੀਦਾਰ ਵੱਲੋਂ ਆਇਆ ਗਿਆ, ਲੇਕਿਨ ਚੌਂਕੀਦਾਰ ਨੂੰ ਬੰਦੀ ਬਣਾ ਲਿਆ ਗਿਆ ਚੋਰਾਂ ਵੱਲੋਂ ਵੀ ਤੈਨੂੰ ਗੋਲੀਆਂ ਨਾਲ ਮਾਰ ਦਿੱਤਾ ਜਾਊਗਾ, ਤੂੰ ਚੁੱਪ ਕਰਕੇ ਇੱਥੇ ਬਹਿ ਜਾ।
ਕਿੰਨੇ ਕੁ ਬੰਦੇ ਦਾ ਸੀ?
ਬੰਦੇ ਸੱਤ ਅੱਠ ਬੰਦੇ ਆ ਜੀ, ਉਹਨਾਂ ਕੋਲ ਕਾਫੀ ਹਥਿਆਰ ਔਰ ਗੁਆਂਢੀਆਂ ਵੱਲੋਂ ਸੁਣਨ ਚ ਇਹ ਵੀ ਆਇਆ ਕਿ ਉਹ ਜਾਂਦੇ ਜਾਂਦੇ ਚਾਰ ਤੋਂ ਪੰਜ ਫਾਇਰ ਵੀ ਕਰਕੇ ਗਏ।
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਹੈ?
ਕੰਪਲੇਂਟ ਦਿੱਤੀ ਆ ਪ੍ਰਸ਼ਾਸਨ ਨੂੰ ਜੀ, ਘੰਟੇ ਡੇਢ ਬਾਅਦ ਹੁਣ ਕੋਈ ਪੁਲਿਸ ਦਾ ਇੱਕ ਬੰਦਾ ਆਇਆ ਔਰ ਪ੍ਰਸ਼ਾਸਨ ਕੋਲੋਂ ਮੰਗ ਇਹੋ ਹੀ ਆ ਵੀ ਇਹਨਾਂ ਚੋਰਾਂ ਨੂੰ ਜਿਹੜੀ ਆ ਨੱਥ ਪਾਇਆ ਜਾਵੇ। ਸ਼ਹਿਰ ਦਾ ਬਹੁਤ ਬੁਰਾ ਹਾਲ ਆ, ਸ਼ਹਿਰ 'ਚ ਦਿਨ ਦਿਹਾੜੇ ਗੋਲੀਆਂ ਤੇ ਆ ਜਿਹੜੀਆਂ ਚੋਰੀਆਂ ਬਹੁਤ ਹੋ ਰਹੀਆਂ, ਲੋਕਾਂ ਦਾ ਰਹਿਣਾ ਜਿਹੜਾ ਸਾਡੇ ਸ਼ਹਿਰ 'ਚ ਬਹੁਤ ਮੁਸ਼ਕਲ ਹੈ ਜੀ।
ਮੈਂ ਇੱਥੇ ਸੀ ਭਾਜੀ, ਸ਼ੀਸ਼ਾ ਟੁੱਟਾ ਨਾ, ਦੋ ਜਣੇ ਇੱਥੇ ਆਏ, ਇੱਥੋਂ ਮੈਂ ਵਾਪਸ ਭੱਜ ਗਿਆ।
ਤਾਂ
ਕਿੰਨੇ ਕਿੰਨੇ ਬੰਦੇ ਸੀ ਜਿਹੜੇ ਰਾਤੀ ਚੋਰੀ ਕਰਨ ਆਏ?
ਬੰਦੇ ਉੱਥੇ ਜ਼ਿਆਦੇ ਸੀ ਤੇ ਇੱਥੇ ਦੋ ਜਣੇ ਇਹਨਾਂ ਦੇ ਵਿੱਚ। ਇੱਥੋਂ ਮੈਂ ਵਾਪਸ ਭੱਜ ਗਿਆ ਨਾ, ਇੱਥੇ ਦੋ ਜਣੇ ਇੱਥੇ ਉਧਰ ਹੁੰਦੇ ਤੇ ਹਲੇ ਬੂਹਾ ਖੋਲ ਤੋੜਿਆ।
ਤੁਹਾਨੂੰ ਕੀ ਕਿਹਾ ਉਹਨਾਂ ਨੇ?
ਕਹਿੰਦੇ ਨਿਕਲ ਜਾ ਦਵਾ ਦਵ, ਮੈਂ ਭੱਜ ਗਿਆ। ਹਾਂ, ਹਾਂਜੀ ਜੀ, ਮੈਂ ਚੌਂਤੀ ਚੱਲ ਗਿਆ ਸੀ, ਚੌਂਤੀ ਗਿਆ ਸੀ ਇਹ ਇੱਥੋਂ ਭਾਜੀ ਉੱਥੇ ਤੇ ਕਹਿੰਦੇ ਪੀਸੀਆਰ ਵਾਲੇ ਜਾਣੇ- ਜਾਣੀਆਂ ਦੇ ਆ ਤੇ ਭੇਜਦੇ ਆ।
ਤੇ ਤੁਸੀਂ ਕਿਸੇ ਨੂੰ ਸੂਚਿਤ ਕੀਤਾ ਵਾ ਤੁਹਾਡੇ? ਅੱਛਾ,
ਬਾਅਦ ਚੋਂ ਕੋਈ ਵੀ ਨਹੀਂ ਆਇਆ। ਉਹ- ਇੱਥੇ ਜ- ਦੁਕਾਨ ਵਾਲਿਆਂ ਨੇ ਬੁਲਾਇਆ, ਉਦੋਂ ਤਾਂ ਕੋਈ ਵੀ ਨਹੀਂ ਆਇਆ ਉੱਥੇ।
ਕਿਹੜੀ ਕਿਹੜੀ ਦੁਕਾਨ ਤੇ ਕੱਲ੍ਹ ਰਾਤੀ ਇਹਨਾਂ ਜਿੰਦੇ ਤੋੜੇ ਆ?
ਔਰ ਇਹ ਤਾਂ ਆਪਣੇ ਸੁਨਿਆਰੇ ਦੇ ਤੇ ਤਾਂ ਇਹਨਾਂ ਦੇ ਸੁਭਾਅ ਦਾ ਦੇ ਆ ਦੁਕਾਨ ਬਚੀ ਹੈ ਇਹਨਾਂ ਦੇ ਗਲੀ ਦੇ ਜਿੰਦਾ ਤੋੜਿਆ ਇਹਨਾਂ ਨੇ।
ਜਦੋਂ ਤੁਸੀਂ ਪੁਲਿਸ ਚੌਂਕੀ ਗਏ ਜੇ, ਉਦੋਂ ਇਹ ਕਾਰਵਾਈ ਹੋ ਚੁੱਕੀ ਸੀ?
ਆਹੋ, ਮੈਂ- ਮੈਂ ਗੋਬਿੰਦ ਨੂੰ ਫੋਨ ਮਾਰਤਾ ਸੀ ਨਾ, ਤੇ ਉਦੋਂ ਬਾਅਦ 'ਚ ਭੱਜ ਭੁੱਜਦੇ, ਉਹਨਾਂ ਨੂੰ ਪਤਾ ਵੀ ਬੰਦੇ ਇਕੱਠੇ ਹੁੰਦੇ ਆ।
ਹਾਂਜੀ। ਜਦੋਂ ਤੁਹਾਨੂੰ ਇਹਨਾਂ ਨੇ ਕਿਹਾ, ਉਦੋਂ ਤੁਸੀਂ ਆਉਣ ਭੱਜੇ ਜੀ ਚੌਂਕੀ ਆ?
ਆਹ ਹਾਂ, ਦ- ਇ- ਇੱਥੇ ਵੀ ਬੰਦੇ ਸੀ ਤੇ ਉੱਥੇ ਵੀ ਬੰਦੇ ਸੀ।
ਤੁਹਾਨੂੰ ਕੋਈ ਧਮਕੀ ਧਮਕੀ ਲਾਈ?
ਆਹੋ, ਹਥਿਆਰ ਫੜੇ ਭਾਜੀ।
ਕੀ ਕਹਿ ਕੇ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਮੈਂ ਵੇਖੇ ਨਹੀਂ, ਉਹ ਪਿਸਤੌਲਾਂ ਫੜੀਆਂ ਉਹਨਾਂ।